ਤੇ ਉਹ ਬੜੀ ਤੇਜ਼ ਹੀ ਆਈ ਸੀ, ਇੱਕਦਮ ਆਈ ਸੀ, ਸਾਨੂੰ ਟੱਕਰ ਮਾਰ ਕੇ ਚਲੀ ਗਈ। ਮੇਰਾ ਮੁੰਡਾ ਵੀ ਵਿਚਾਲੇ ਡਿੱਗ ਪਿਆ ਸੜਕ ਤੇ, ਮੈਂ ਵੀ।
ਸ਼੍ਰੀ ਅਕਾਲ, ਤਸਵੀਰਾਂ ਸਮੇਂ ਦੀਆਂ ਤੁਹਾਨੂੰ ਪਿੰਡ ਬਾਹਮਣੀ ਵਾਲਾ ਤੋਂ ਦਿਖਾ ਰਹੇ ਹਾਂ। ਦੱਸ ਦਈਏ ਕਿ ਬੀਤੇ ਤਿੰਨ ਚਾਰ ਦਿਨ ਪਹਿਲਾਂ ਇੱਕ ਹਾਦਸਾ ਵਾਪਰਦਾ, ਐਕਸੀਡੈਂਟ ਹੁੰਦਾ ਹੈ। ਇੱਕ ਕਾਰ ਜਿਸ ਦੇ ਵਿੱਚ ਚਾਰ ਲੋਕ ਸਵਾਰ ਹੁੰਦੇ ਨੇ ਅਤੇ ਉਹਨਾਂ ਦੇ ਵੱਲੋਂ ਜਿਹੜਾ ਕਿ ਦੋ ਮੋਟਰਸਾਈਕਲਾਂ ਨੂੰ ਟੱਕਰ ਮਾਰ ਦਿੱਤੀ ਜਾਂਦੀ ਹੈ ਔਰ ਇਸ ਟੱਕਰ ਦੇ ਵਿੱਚ ਚਾਰ ਤੋਂ ਪੰਜ ਦੇ ਕਰੀਬ ਲੋਕ ਜਿਹੜੇ ਆ ਉਹ ਗੰਭੀਰ ਜ਼ਖਮੀ ਹੋ ਜਾਂਦੇ ਆ। ਹੁਣ ਅਸੀਂ ਇਸ ਟਾਈਮ ਮੌਜੂਦ ਹੈਗੇ ਆ ਇਸ ਹਾਦਸੇ ਦੇ ਵਿੱਚ ਜੋ ਤਿੰਨ ਸਾਲ ਦਾ ਬੱਚਾ ਜਿਹੜਾ ਗੰਭੀਰ ਜ਼ਖਮੀ ਹੋ ਜਾਂਦਾ ਹੈ, ਜਿਸ ਦੇ ਸਿਰ ਤੇ ਸੱਟ ਲੱਗਦੀ ਹੈ ਤੇ ਉਸ ਨੂੰ ਬਠਿੰਡਾ ਦੇ ਏਮਜ਼ ਵਿਖੇ ਦਾਖਲ ਕਰਵਾਇਆ ਜਾਂਦਾ ਹੈ। ਤਾਂ ਪਰਿਵਾਰ ਹੈ, ਪਿੰਡ ਵਾਸੀ ਹੈਗੇ ਆ, ਗੱਲਬਾਤ ਕਰ ਲੈਂਦੇ ਆ। ਅ, ਬੱਚੇ ਦੀ ਮਾਤਾ ਹੈਗੀ ਆ, ਪਹਿਲਾਂ ਇਹਨਾਂ ਨਾਲ ਹੀ ਗੱਲ ਕਰਾਂਗੇ। ਹਾਂਜੀ ਬੀਬੀ, ਕੀ ਨਾਂ ਹੈ ਤੁਹਾਡਾ?
ਸੀਮਾ ਰਾਣੀ।
ਸੀਮਾ ਰਾਣੀ, ਕਿੱਦਾਂ ਹੋਇਆ ਸੀ ਇਹ, ਕੀ ਕੁਝ ਹੋਇਆ ਸੀ?
ਅਸੀਂ ਸ਼ਹਿਰ JALALABAD ਚੱਲੇ ਸੀ।
ਅੱਛਾ ਜੀ।
ਅਸੀਂ ਮੇਰਾ ਮੁੰਡਾ, ਮੇਰਾ ਘਰ ਵਾਲਾ ਸੀ ਤਿੰਨੇ, ਮੇਰਾ ਮੁੰਡਾ ਵਿਚਾਲੇ ਬੈਠਾ ਹੋਇਆ ਸੀ ਤੇ ਅਸੀਂ ਚੱਲੇ ਸੀ।
ਹੂੰ
ਸਾਨੂੰ ਪਿੱਛੇ ਪਤਾ ਨਹੀਂ ਸੀ ਵੀ ਗੱਡੀ ਆਂਦੀ, ਉਹ ਬੜੀ ਤੇਜ਼ ਹੀ ਆਈ ਸੀ, ਇੱਕਦਮ ਆਈ ਸੀ, ਸਾਨੂੰ ਟੱਕਰ ਮਾਰ ਕੇ ਚਲੀ ਗਈ। ਮੇਰਾ ਮੁੰਡਾ ਵੀ ਵਿਚਾਲੇ ਡਿੱਗ ਪਿਆ ਸੜਕ ਤੇ, ਮੈਂ ਵੀ ਉੱਥੇ ਹੀ, ਤੇ ਮੇਰਾ ਘਰ ਵਾਲਾ ਬੜੀ ਦੂਰ ਤੱਕ ਤਰਕੀਂਦਾ ਗਿਆ।
ਹੂੰ
ਹਾਂ, ਮੋਟਰਸਾਈਕਲ ਦਾ ਵੀ ਨਾਲ ਸਾਰਾ ਟੁੱਟ ਗਿਆ ਮੋਟਰਸਾਈਕਲ ਵੀ, ਤੇ ਉਹ ਉਹਨੂੰ ਮਾਲਕ ਨੇ ਇੰਨਾ ਰੱਖ ਲਿਆ ਕਿ ਆਦੇ ਮੁੰਡੇ ਨੂੰ ਉਹਨੇ ਭੱਜ ਕੇ ਚੁੱਕ ਕੇ ਤੇ ਤੇ ਕੋਈ ਉੱਥੋਂ ਤੇ ਸਹਾਇਤਾ ਕੀਤੀ ਨੇ ਵੀ ਦਵਾ ਦਵ ਲੈ ਗਏ ਨੇ ਉਹਨੂੰ।
ਹੂੰ ਹੂੰ
ਹਾਂ, ਉਹਨੇ ਤਾਂ ਮੈਨੂੰ ਤਾਂ ਵੇਖਿਆ ਨਹੀਂ, ਫਿਰ ਮੈਨੂੰ ਤਾਂ ਪਿੰਡ ਵਾਲਿਆਂ ਨੇ ਚੱਕਿਆ।
ਹੂੰ
ਹਾਂ, ਤੇ ਉਹ ਹੁਣ ਅਸੀਂ ਬਠਿੰਡੇ ਨੂੰ ਦਾਖਲ ਮੇਰੇ ਮੁੰਡੇ ਨੂੰ ਰੱਖਿਆ ਹੋਇਆ।
ਕੀ ਨਾਂ ਹੈ ਬੱਚੇ ਦਾ, ਕਿੰਨੀ ਉਮਰ ਹੈ?
ਕੁਲਦੀਪ, ਤਿੰਨ ਸਾਲਾਂ ਦਾ ਹੈ।
ਹੂੰ ਕੀ ਸੱਟ ਕੀ ਲੱਗੀ ਹੈ ਬੱਚੇ ਦੇ?
ਹਾਂ, ਸਿਰ ਤੇ ਸੱਟ ਲੱਗੀ ਤੇ ਬਾਂਹ ਤੇ ਵੀ।
ਅੱਛਾ, ਤੇ ਹੁਣ ਉਹ ਕਿੰਨੇ ਦਿਨ ਹੋ ਗਏ ਉੱਥੇ ਦਾਖਲ?
ਹਮ। ਅੱਜ ਚੌਥਾ ਦਿਨ ਹੋ ਗਿਆ।
ਹੂੰ
ਸੋਮਵਾਰ ਵੀ ਰਾਤ ਵੀ ਕਦੇ ਕਿਤੇ ਪਹਿਲਾਂ ਲੈ ਗਏ ਸੀ, ਜਿੰਨਾ ਥਾਈਂ ਤੋਂ ਨਾ ਬਠਿੰਡੇ ਲੈ ਜਾਓ।
ਹੂੰ ਹੂੰ ਹੁਣ ਕੀ ਅ, ਤੁਸੀਂ ਮੰਗ ਕੀ ਕਰਦੇ ਹੋ, ਅਪੀਲ ਕੀ ਕਰਨਾ ਚਾਹੁੰਦੇ ਹੋ, ਇਸ ਟਾਈਮ ਕੀ ਹਾਲਾਤ ਹੈਗੇ ਆ ਇਲਾਜ ਨੂੰ ਲੈ ਕੇ?
ਹਮ। ਅਸੀਂ ਗਰੀਬ ਘਰ ਹਾਂ, ਅਸੀਂ ਜਿਹੜਾ ਪੈਸਾ ਹੈਗਾ ਸੀ ਲਾ ਚੁੱਕੇ ਆ ਪੁੱਤਰ ਤੇ ਹੈ। ਹੁਣ ਇਹੀ ਅਸੀਂ ਮੰਗ ਚਾਹੁੰਦੇ ਹਾਂ ਕਿ ਸਾਡੀ ਮਦਦ ਕਰੋ, ਹੱਥ ਜੋੜ ਕੇ ਅਸੀਂ ਇਹ ਬੇਨਤੀ ਕਰਨੇ ਆ ਮੇਰੇ ਪੁੱਤਰ ਦੇ ਇਲਾਜ ਲਈ।
ਹੂੰ ਚਲੋ, ਤਾਂ ਇਸ ਮਾਤਾ ਹੈ ਬੱਚੇ ਦੀ, ਉਸ ਬੱਚੇ ਦੀ ਮਾਂ ਹੈ ਜੋ ਬੱਚਾ ਇਸ ਐਕਸੀਡੈਂਟ ਦੇ ਵਿੱਚ, ਇਸ ਹਾਦਸੇ ਦੇ ਵਿੱਚ ਬੁਰੀ ਤਰ੍ਹਾਂ ਦੇ ਨਾਲ ਜ਼ਖਮੀ ਹੋਇਆ ਔਰ ਇਸ ਟਾਈਮ ਏਮਜ਼ ਦੇ ਵਿੱਚ ਭਰਤੀ ਹੈ। ਸਿਰ ਦੀ ਸੱਟ ਹੈ, ਬਾਂਹ ਤੇ ਵੀ ਕਹਿੰਦੇ ਫ੍ਰੈਕਚਰ ਹੋਇਆ। ਛੋਟਾ ਜਿਹਾ ਬੱਚਾ, ਤਿੰਨ ਸਾਲ ਮਹਿਜ਼ ਉਮਰ ਹੈ ਔਰ ਪਰਿਵਾਰ ਦੇ ਹਾਲਾਤ ਜਿਹੜੇ ਹੈ ਉਹ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿਸ ਤਰ੍ਹਾਂ ਦੇ ਹਾਲਾਤ ਹੈ। ਅ, ਦਿਹਾੜੀ ਮਜ਼ਦੂਰੀ ਜਿਹੜਾ ਹੈ, ਇਹ ਇਹਨਾਂ ਬੱਚਿਆਂ ਦਾ ਬਾਪ ਕਰਦਾ ਤਾਂ ਸਾਰਿਆਂ ਦੀਆਂ ਅੱਖਾਂ ਦੇ ਵਿੱਚ ਹੰਝੂ ਨੇ। ਇਸ ਟਾਈਮ ਤੁਸੀਂ ਪਰਿਵਾਰ ਦੇ ਮੈਂਬਰਾਂ ਨੂੰ ਦੇਖ ਸਕਦੇ ਹੈ ਕਿਸ ਤਰ੍ਹਾਂ ਦੇ ਨਾਲ ਜਿਹੜਾ ਕੀ ਹੈ ਇਸ ਟਾਈਮ ਇਹਨਾਂ ਦੇ ਘਰ ਦੇ ਵਿੱਚ ਮਾਹੌਲ ਜਿਹੜਾ ਹੈਗਾ ਉਹ ਕਿਸ ਤਰ੍ਹਾਂ ਦਾ ਬਣਿਆ। ਇੱਕ ਹੋਰ ਅ, ਇਸ ਹਾਦਸੇ ਦੇ ਵਿੱਚ ਮੈਂ ਤੁਹਾਨੂੰ ਦੱਸਦਾ ਕਿ ਦੋ ਮੋਟਰਸਾਈਕਲਾਂ ਨੂੰ ਟੱਕਰ ਮਾਰੀ ਗਈ ਸੀ। ਇੱਕ ਹੋਰ ਮੋਟਰਸਾਈਕਲ ਜਿਸ ਦੇ ਉੱਤੇ ਅ, ਮਾਤਾ ਜੀ ਸਵਾਰ ਸਨ, ਇਹਨਾਂ ਨਾਲ ਵੀ ਗੱਲ ਕਰਦੇ ਹਾਂ। ਮਾਤਾ ਜੀ, ਹੋਇਆ ਕੀ ਸੀ ਉਸ ਟਾਈਮ?
ਸਾਨੂੰ ਤਾਂ ਜੀ ਉਸ ਲਈ ਪਤਾ ਲੱਗਾ ਵੀ ਇਹਨਾਂ ਦਾ ਮੈਨੂੰ ਨਹੀਂ ਪਤਾ ਲੱਗ ਵੀ ਇਹ ਡਿੱਗੇ ਤੇ ਮੈਨੂੰ ਉਹਨਾਂ ਦਾ ਕੋਈ ਨਹੀਂ ਪਤਾ ਵੀ ਡਿੱਗੇ ਨੂੰ।
ਹੂੰ।
ਤੇ ਫਿਰ ਮੈਂ ਤਾਂ ਮੁੱਧੀ ਡਿੱਗ ਪਈ, ਚੱਕ ਤੇ ਖੜਾ ਮੈਨੂੰ ਕਰਿਆ ਨੇ।
ਹੂੰ।
ਤੇ ਫਿਰ ਖੂਨ ਤੇ ਤੀਰੀ ਚੱਲ ਵੀ, ਫਿਰ ਕੋਈ ਆਦਮੀ ਆਇਆ ਹੈ, ਉਹਨੇ ਫੜ ਕੇ ਮੈਨੂੰ ਉੱਚਾ ਕੀਤਾ।
ਆ ਤੁਹਾਡੇ ਸੱਟਾਂ ਜਿਹੜੀਆਂ ਚਿਹਰੇ ਤੇ ਉਦੋਂ ਲੱਗੀਆਂ?
ਫਿਰ ਹਾਂ, ਉਦੋਂ ਲੱਗੂਦਾ ਹੀ ਲੱਗੀਆਂ ਨੂੰ, ਟਾਂਕੇ ਲੱਗੇ ਹੋਏ ਨੂੰ।
ਹੂੰ। ਤੁਹਾਡੇ ਵੀ ਆ ਉਦੋਂ ਹੀ ਸੱਟਾਂ ਲੱਗੀਆਂ ਸੀਗੀਆਂ?
ਹਾਂ, ਆਪਦਾ ਇਕੱਠੇ ਹੀ ਲੱਗੇ, ਇਕੱਠੇ ਹੀ ਲੱਗੇ ਨੇ।
ਹਾਂਜੀ, ਉਦੋਂ ਹੀ ਲੱਗਿਆ ਨਾ।
ਅੱਛਾ,
ਹਾਂ।
ਕੀ ਕਹਿਣਾ ਚਾਹੁੰਦੇ ਹੋ ਜੀ?
ਅਸੀਂ ਕਹਿੰਦੇ ਹਾਂ ਵੀ ਸਾਨੂੰ ਗਰੀਬ ਨੂੰ ਸਹਾਇਤਾ ਹੋਣੀ ਚਾਹੀਦੀ ਜੀ। ਸਾ- ਸਾਡੇ ਕੋਲ ਕੋਈ ਪੈਸਾ ਨਹੀਂ, ਕੁਛ ਨਹੀਂ ਹੈਗਾ ਜੀ।
ਜ਼ਮੀਨ ਵੀ
ਹਾਂ, ਜ਼ਮੀਨ ਵੀ ਨਹੀਂ ਹੈਗੀ, ਵੇਚ ਦਈਏ ਜਾਂ ਕੁਛ। ਹਾਂ। ਉਹ ਮੇਰਾ ਪੋਤਰਾ ਹੈ ਜੀ।
ਤੁਹਾਡਾ ਅ, ਬੱਚਾ ਕੀ ਲੱਗਦਾ? ਦਾਦਾ ਤੁਸੀਂ?
ਹਾਂਜੀ।
ਅੱਛਾ।
ਹਾਂ।
ਹਾਂਜੀ ਭਾਈ।
ਹਾਂਜੀ, ਠੀਕ ਜੀ, ਮਦਦ ਕਰਨੀ ਚਾਹੀਦੀ, ਗਰੀਬ ਬੰਦੇ ਆ, ਮਜ਼ਦੂਰੀ ਕਰਨ ਵਾਲੇ, ਤੇ ਜ਼ਰੂਰ ਕਰਨੀ ਚਾਹੀਦੀ ਹੈ ਜੀ। ਮਿਹਰਬਾਨੀ ਤੁਹਾਡੀ ਬੜੀ। ਹੂੰ।
ਤਾਂ ਸਾਬਕਾ ਸਰਪੰਚ ਸਾਹਿਬ ਵੀ ਹੈਗੇ ਆ ਅ, ਪਿੰਡ ਦੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਸਰਪੰਚ ਸਾਹਿਬ, ਕੀ ਕਹਿਣਾ ਚਾਹੋਗੇ? ਹਾਦਸਾ ਹੋਇਆ, ਅ, ਕਹਿੰਦੇ ਉਹ ਚਾਰ ਬੰਦੇ ਜਿਹੜੇ ਕਾਰ ਚਲਾ ਰਹੇ ਸੀ ਉਹ ਨਸ਼ੇ 'ਚ ਸੀਗੇ, ਉਹਨਾਂ ਨੂੰ ਹਾਦਸੇ ਨੂੰ ਅੰਜਾਮ ਦਿੱਤਾ ਗਿਆ।
ਹਾਂਜੀ ਹਾਂਜੀ ਉਹਨਾਂ ਨੇ ਵੇਖੋ ਜੀ, ਇਹ ਜਾ ਰਹੇ ਸੀ ਤੇ ਕਾਰ ਉਧਰੋਂ ਆ ਰਹੀ ਸੀ ਕਿ ਪਤਾ ਨਹੀਂ ਪਿੱਛੋਂ ਜਾ ਰਹੀ ਸੀ ਕਾਰ, ਤੇ ਉਹਨਾਂ ਨੇ ਸ਼ਰਾਬ ਪੀਤੀ ਹੋਈ ਸੀ ਤੇ ਜਿਹੜੇ ਆ ਉਹਨਾਂ ਨੇ ਵਿੱਚ ਅ, ਦਾਰੂ ਦੇ ਨਾਲ ਨਸ਼ੇ ਨਾਲ ਰੱਜ ਕੇ ਤੇ ਉਹਨਾਂ ਨੇ ਜਿਹੜੀ ਆ ਗੱਡੀ ਮਾਰੀ ਹੈ ਵਿੱਚ ਮੋਟਰਸਾਈਕਲ ਦੇ।
ਹੂੰ।
ਤੇ ਉਹ ਉਹਨਾਂ ਨੂੰ ਚਲੋ ਫੜਨ ਦੀ ਕੋਸ਼ਿਸ਼ ਕੀਤੀ ਹੈ, ਕਿਉਂਕਿ ਉਹਨਾਂ ਕੋਲੇ ਹਥਿਆਰ ਵੀ ਹੈਗੇ ਸੀ, ਕਿਉਂਕਿ ਜਿਹੜੇ ਆ ਮੁੰਡੇ ਕੁਰੀ ਵਾਲੇ ਨੇ, ਉਹਨਾਂ ਨੇ ਫੜਿਆ ਤੇ ਹੋਰ ਕਿਸੇ ਕੋਲ ਤਾਂ ਉਹ ਫੜੇ ਨਹੀਂ ਗਏ।
ਹੂੰ। ਹੂੰ।
ਉਹ ਅੱਗੋਂ ਇਹ ਮਾਰਦੇ ਸੀ, ਜਿਵੇਂ ਕੋਈ ਉਹਨਾਂ ਕੋਲ ਕਾਪਾ ਸੀ।
ਹੂੰ।
ਤੇ ਚਲੋ ਉਹ ਗੱਡੀ ਅਜੇ ਥਾਣੇ ਦਿੱਤੀ ਹੈ ਤੇ ਉਹ ਕਾਰਵਾਈ ਜਿਹੜੀ ਇਹਨਾਂ ਦੀ ਚੱਲ ਰਹੀ ਹੈ। ਅਸੀਂ ਕਿਹਾ ਵੀ ਚਲੋ ਜੋ ਹੈਗੀ ਹੈ ਇਹਨਾਂ ਦੀ ਮਦਦ ਕਰੋ, ਤੁਸੀਂ ਐਕਸੀਡੈਂਟ ਕੀਤਾ ਹੈ।
ਹੂੰ।
ਉਹ ਕਹਿੰਦੇ ਵੀ ਚਲੋ ਸਾਡੇ ਕੋਲ ਕੁਛ ਨਹੀਂ ਹੈਗਾ। ਮੈਂ ਕਿਹਾ ਜੇ ਐਕਸੀਡੈਂਟ ਕੀਤਾ ਤਾਂ ਕੁਛ ਤਾਂ ਦੇਣਾ ਹੀ ਪੈਣਾ ਜੀ, ਨਹੀਂ ਤਾਂ ਕਾਰਵਾਈ ਅਸੀਂ ਕਰਾਵਾਂਗੇ। ਚਲੋ ਅਸੀਂ ਇਹ ਕਹਿੰਦੇ ਹਾਂ ਵੀ ਇਹ ਗਰੀਬ ਪਰਿਵਾਰ ਹੈ, ਗਰੀਬ ਪਰਿਵਾਰ ਜਿਹੜਾ ਕੁਛ ਹੈਗਾ ਸੀ ਇਹਨਾਂ ਕੋਲੇ ਲਾ ਚੁੱਕੇ ਨੇ। ਬੱਚਾ ਏਮਜ ਵਿੱਚ ਬਠਿੰਡੇ ਦਾਖਲ ਹੈ ਤੇ ਹੁਣ ਇਹ ਜਿਹੜਾ ਪੈਸਾ ਲਾ ਚੁੱਕੇ ਨੇ, ਤੇ ਹੁਣ ਅਗਾਂਹ ਜਿਹੜੇ ਅਸੀਂ ਕਹਿੰਦੇ ਵੀ ਇਹਨਾਂ ਦੀ ਮਦਦ ਕੀਤੀ ਜਾਵੇ ਵੱਧ ਤੋਂ ਵੱਧ।
ਹੂੰ।
ਪਿੰਡ ਵਾਸੀਆਂ ਨੂੰ ਕਹਿੰਦੇ ਹਾਂ ਤੇ ਹੋਰ ਜਿਹੜੇ ਹੈਗੇ ਆ ਮਦਦਗਾਰ, ਉਹਨਾਂ ਨੂੰ ਵੀ ਕਹਿੰਦੇ ਹਾਂ ਵੀ ਇਹਨਾਂ ਦੀ ਮਦਦ ਵੱਧ ਤੋਂ ਵੱਧ ਕੀਤੀ ਜਾਵੇ।
ਹੂੰ।
ਅਤੇ ਜਿਹੜਾ ਜਿਹੜਾ ਬੱਚਾ ਇਹਨਾਂ ਦਾ ਐਮਰਜੈਂਸੀ 'ਚ ਹੈਗਾ ਜੀ, ਹਾਂ, ਕੁਲਦੀਪ ਸਿੰਘ ਐਮਰਜੈਂਸੀ 'ਚ ਹੈਗੇ ਆ, ਤੇ ਜਿਹੜੀ ਹੈ ਇਹਨਾਂ ਦੀ ਜਾਨ ਬਚ ਸਕੇ।
ਹੂੰ। ਹੂੰ।
ਹਾਂਜੀ।
ਬੀਬੀ, ਅ, ਤੁਹਾਡਾ ਬੱਚਾ ਤਿੰਨ ਸਾਲ ਦੀ ਉਮਰ ਹੈ ਕੁਲਦੀਪ, ਪੜ੍ਹਦਾ ਸੀ, ਸਕੂਲ ਪੜ੍ਹਦਾ?
ਨਹੀਂ, ਅਜੇ ਨਹੀਂ ਪੜਦਾ ਸੀ।
ਅੱਛਾ।
ਅਜੇ ਐਡਮਿਸ਼ਨ ਹੁਣ ਕਰਾਉਣੀ ਸੀ।
ਹੂੰ।
ਹਾਂ।
ਪਰਿਵਾਰ ਦੇ ਹਾਲਾਤ ਜਿਹੜੇ ਹੈ ਉਹ ਵੀ ਤੁਹਾਨੂੰ ਦੱਸੇ ਹੈ ਔਰ ਅ, ਪਿੰਡ ਦੇ ਸਾਬਕਾ ਸਰਪੰਚ ਸਾਹਿਬ ਇੱਥੇ ਮੌਜੂਦ ਹੈ, ਸਾਰਾ ਪਿੰਡ ਮੌਜੂਦ ਹੈ ਔਰ ਹਾਲਾਤ ਜਿਹੜੇ ਆ ਉਹ ਇਸ ਤਰ੍ਹਾਂ ਦੇ ਹੈ ਕਿ ਅੱਜ ਇਸ ਪਰਿਵਾਰ ਕੋਲੇ ਜੋ ਕੁਝ ਹੈਗਾ ਸੀ ਉਹ ਇਲਾਜ ਤੇ ਲਗਾ ਚੁੱਕੇ ਹੈ। ਮਹਿਜ਼ ਤਿੰਨ ਚਾਰ ਦਿਨਾਂ ਦੇ ਵਿੱਚ ਹੀ ਇੰਨਾ ਖਰਚਾ ਹੋ ਗਿਆ ਕਿ ਹੁਣ ਇਹਨਾਂ ਕੋਲੇ ਕੁਛ ਵੀ ਨਹੀਂ। ਬੱਚੇ ਦੇ ਪਰਿਵਾਰਕ ਮੈਂਬਰ ਕਹਿੰਦੇ ਆ ਕਿ ਇਹਨਾਂ ਕੋਲੇ ਜ਼ਮੀਨ ਵੀ ਹੈ ਨਹੀਂ, ਨਹੀਂ ਤੇ ਇਹ ਉਸ ਨੂੰ ਵੇਚ ਕੇ ਹੀ ਆਪਣਾ ਬੱਚਾ ਜਿਹੜਾ ਹੈਗਾ ਉਸ ਨੂੰ ਬਚਾ ਲੈਂਦੇ। ਹਾਲਾਤ ਇਹ ਹੈ ਕਿ ਬੱਚਾ ਇਸ ਟਾਈਮ ਏਮਸ ਦੇ ਵਿੱਚ ਭਰਤੀ ਹੈ, ਸਿਰ ਦੀ ਸੱਟ ਹੈ। ਤਸਵੀਰ ਇੱਕ ਜਿਹੜੀ ਆ ਉਹ ਤੁਹਾਡੇ ਨਾਲ ਅਸੀਂ ਕਮੈਂਟਾਂ ਦੇ ਵਿੱਚ ਸਾਂਝੀ ਕਰਾਂਗੇ ਬੱਚੇ ਦੀ, ਤੁਸੀਂ ਦੇਖ ਸਕਦੇ ਹੋ। ਔਰ ਹੁਣ ਜਾਣਦੇ ਆ ਕਿ ਇਹਨਾਂ ਦਾ ਕੋਈ ਅਕਾਊਂਟ ਨੰਬਰ ਜਾਂ ਫਿਰ ਗੂਗਲ ਨੰਬਰ ਹੈਗਾ ਤਾਂ ਫਿਰ ਤਾਂ ਹਾਦਸੇ ਦੇ ਵਿੱਚ ਜਿਨ੍ਹਾਂ ਦਾ ਇੱਕ ਤਿੰਨ ਸਾਲ ਦਾ ਮਾਸੂਮ ਬੱਚਾ ਇਸ ਟਾਈਮ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜ ਰਿਹਾ, ਏਮਜ਼ ਬਠਿੰਡਾ ਵਿੱਚ ਦਾਖਲ ਹੈ। ਪਰਿਵਾਰ ਰਾਜੀ ਖੁਸ਼ੀ ਮੋਟਰਸਾਈਕਲ ਤੇ ਜਾ ਰਿਹਾ ਸੀ ਤਾਂ ਇੱਕ ਕਾਰ ਜਿਹੜੀ ਆ ਉਹ ਪਿੱਛੋਂ ਕਾਲ ਬਣ ਕੇ ਆਂਦੀ ਹੈ ਔਰ ਹੱਸਦੇ ਖੇਡਦੇ ਪਰਿਵਾਰ ਦੇ ਹਾਲਾਤ ਜਿਹੜੇ ਆ ਉਹ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਆ। ਔਰ ਘਰ ਦੇ ਵਿੱਚ ਹਾਲਾਤ ਇਦਾਂ ਦੇ ਆ ਕਿ ਪਿਓ ਮਜ਼ਦੂਰੀ ਕਰਦਾ ਹੈ ਔਰ ਪਰਿਵਾਰ ਕੋਲੇ ਹੁਣ ਇਲਾਜ ਜੋਗੇ ਵੀ ਪੈਸੇ ਨਹੀਂ ਹੈਗੇ। ਤਾਂ ਇਸ ਬੱਚੇ ਦੀ ਆਪਾਂ ਜਾਨ ਬਚਾਈਏ, ਇਸ ਬੱਚੇ ਦੀ ਹੈਲਪ ਕਰੀਏ ਤਾਂ ਜੋ ਕਿ ਇਹ ਵਾਪਸ ਆਪਣੇ ਪਰਿਵਾਰ ਦੇ ਵਿੱਚ ਆ ਸਕੇ। ਔਰ ਜਿਸ ਤਰ੍ਹਾਂ ਦੇ ਨਾਲ ਮਾਂ ਦੱਸ ਰਹੀ ਹੈ ਕਿ ਉਸ ਦੀ ਐਡਮਿਸ਼ਨ ਸਕੂਲ ਦੇ ਵਿੱਚ ਕਰਾਉਣ ਦੀ ਸੋਚ ਰਹੇ ਸੀ, ਪਰ ਕੁਝ ਹੋਰ ਹੀ ਹੋ ਗਿਆ। ਹਰੀਸ਼ ਜੀ ਨਾਲ ਗੱਲ ਕਰਦੇ। ਹਰੀਸ਼ ਜੀ, ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਤਨੇਜਾ ਸਾਹਿਬ, ਅਸੀਂ ਬਾਰ-ਬਾਰ ਤੁਸੀਂ ਵੀਡੀਓ ਪਾਉਂਦੇ, ਬਹੁਤ ਬਹੁਤ ਤੁਹਾਡਾ ਧੰਨਵਾਦ। ਜੋ ਪਰਿਵਾਰ ਦਾ ਪਤਾ ਲੱਗਿਆ, ਇੱਕ ਛੋਟਾ ਬੱਚਾ ਹੈ, ਉਹ ਇੱਕ ਬਹੁਤ ਹੀ ਮੁਸ਼ਕਲ 'ਚ ਜਾ ਰਿਹਾ। ਕਿਸੇ ਦਾ ਵੇਖੋ ਦਿਲ ਨਹੀਂ ਕਰਦਾ ਵੀਡੀਓ ਪਾਉਣ ਨੂੰ, ਜੇ ਕਿਸੇ ਕੋਲ ਨਹੀਂ ਹੁੰਦਾ ਤਾਂ ਹੀ ਪਾਉਂਦਾ ਹੈ। ਕਈ ਕਹਿ ਕਹਿ ਦਿੰਦੇ ਖਰੇ ਵੀ ਇਹ ਮਜ਼ਾਕ ਹੈ ਕੁਛ ਹੈ, ਕਿਸੇ ਦਾ ਦਿਲ ਨਹੀਂ ਕਰਦਾ ਵੀਡੀਓ ਪਾਉਣ ਨੂੰ। ਅੱਜ ਉਹਨਾਂ ਦਾ ਛੋਟਾ ਬੱਚਾ ਹੈ, ਦੇਖੋ ਇੱਕੋ ਬੱਚਾ, ਇੱਕ ਲੜਕੀ ਆ ਛੋਟੀ। ਉਹ ਅੱਜ ਇਹਨਾਂ ਕੋਲ ਜਿੰਨਾ ਪੈਸਾ ਸੀਗਾ ਸਾਰਾ ਉਹਨਾਂ ਨੇ ਉਹਨਾਂ ਉੱਥੇ ਲੱਗ ਗਿਆ। ਹੁਣ ਪ- ਕੋਈ ਜ਼ਮੀਨ ਹੈ ਨਹੀਂ ਗੀ ਜਾਂ ਉਹਨੂੰ ਵੇਚ ਕੇ ਕੋਈ ਹੋਰ ਜਗ੍ਹਾ ਹੈ, ਸਾਧਨ ਹੈ ਨਹੀਂ ਕਿ ਵੇਚ ਕੇ ਉਹਨਾਂ ਨੂੰ ਵੀ ਬਚਾ ਸਕਣ। ਅਸੀਂ ਤਾਂ ਇੰਨੀ ਇਹਨਾਂ ਨੂੰ ਵੀ ਜਿਹੜੇ ਆਨਲਾਈਨ ਦੇਖ ਰਹੇ ਨੇ ਵੀਰ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਤੁਸੀਂ ਵੱਧ ਤੋਂ ਵੱਧ ਇਹਨਾਂ ਦੀ ਮਦਦ ਕਰੋ, ਜੋ ਕਿ ਬੱਚਾ ਆਪਣੇ ਪਰਿਵਾਰ ਚ ਆਵੇ। ਦੇਖੋ ਇੱਕ ਹੋਰ ਦੇਖਣ ਨੂੰ ਮਿਲਿਆ, ਭੈਣ ਜੀ ਕਹਿ ਰਹੇ ਸੀ ਵੀ ਐਡਮਿਸ਼ਨ ਕਰਾਉਣੀ ਸੀ। ਦੇਖ ਲਓ ਮਾਲਕ ਦੇ ਕੀ ਰੰਗ ਨੇ, ਪਤਾ ਨਹੀਂ ਕਿੱਥੇ ਦੇ ਕੀ ਹੋ ਜਾਣਾ। ਇਸੇ ਕਰਕੇ ਸਾਰੇ ਵੀਰ ਆਨਲਾਈਨ ਨੂੰ ਬੇਨਤੀ ਹੈ ਵੀ ਜਿੰਨਾ ਕਿਸੇ ਕੋਲ ਪੁੱਜਦਾ ਦਸ, ਵੀਹ, ਤੀਹ, ਚਾਲੀ, ਪੰਜਾਹ ਇਹਨਾਂ ਦੇ ਖਾਤੇ ਪਾਉਣ, ਉਹ ਬੱਚੇ ਦੀ ਜ਼ਿੰਦਗੀ ਬਚ ਸਕੇ ਤੇ ਆਪਣੇ ਪਰਿਵਾਰ 'ਚ ਆਉਣ ਤੇ ਆਪਣੇ ਤੇ ਆਪਣੇ ਫਿਰ ਦੁਬਾਰਾ ਉਸ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਬੱਚਾ ਆਪਣੇ ਘਰ ਆਵੇ ਤੇ ਆਪਣੇ ਫਿਰ ਉਹ ਸਕੂਲ 'ਚ ਜਾਵੇ ਜੀ।
ਸੁਖੀ ਸਾਂਦੀ ਜੀਵਨ।
ਸੁੱਖੀ ਸਾਂਦੀ ਜੀਵਨ ਬਚੇ ਆਪਣੇ ਪਰਿਵਾਰ, ਕਿਸੇ ਦੇ ਇੱਦਾਂ ਦਾ ਕੋਈ ਨਾ ਹੋਵੇ ਜੋ ਕਿ ਪਰਮਾਤਮਾ ਨੂੰ, ਠੀਕ ਹੈ ਨਾ ਜੀ। ਇਸ ਵਾਸਤੇ ਅਸੀਂ ਬਾਰ-ਬਾਰ ਕੋਸ਼ਿਸ਼ ਕਰਦੇ ਹਾਂ। ਵੇਖੋ ਜੀ, ਅੱਗੇ ਵੀ ਗੱਲ ਹੁੰਦੀ ਆ, ਦਾਨ ਉੱਥੇ ਦਿਓ ਜਿੱਥੇ ਲੋੜ ਪੈਂਦਾ। ਕਿਤੇ ਮੰਨ ਲਓ ਕਿਤੇ ਵੀ ਮੈਂ ਕਿਸੇ ਧਰਮ ਉੱਥੇ ਜਦੋਂ ਪਹਿਲਾਂ ਜ਼ਿਆਦਾ ਪਿਆ ਹੁੰਦਾ, ਉੱਥੇ ਕੋਈ ਲੋੜ ਨਹੀਂ। ਇਹੋ ਜਿਹੀ ਜ਼ਿੰਦਗੀ ਬੱਚੇ ਦੀ, ਛੋਟੇ ਨੂੰ ਬੱਚੇ ਦੀ ਜ਼ਿੰਦਗੀ ਬਚਾਈ ਜਾ ਸਕ- ਸਕ- ਸਕੇ ਤਾਂ ਕਿ ਜੋ ਆਪਣਾ ਬੱਚਾ ਅੱਜ ਹਾਲ ਦੀ ਘੜੀ ਵਿੱਚ ਦੇਖਣ ਨੂੰ ਮਿਲਿਆ, ਕਾਫੀ ਸੀਰੀਅਸ ਬੱਚਾ ਹੈ। ਉਸ ਅੱਗੇ ਸੱਚੇ ਪਾਤਸ਼ਾਹ ਅੱਗੇ ਆਪਾਂ ਸਾਰੇ ਅਰਦਾਸ ਕਰੀਏ ਕਿ ਬੱਚਾ ਸੁੱਖੀ ਸਾਂਦੀ ਆਪਣੇ ਘਰ ਆਵੇ। ਠੀਕ ਹੈ ਜੀ। ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਤਾਂ ਬਿਲਕੁਲ ਲਾਸਟ ਦੇ ਵਿੱਚ ਇੱਕ ਅਪੀਲ ਜਿਹੜੀ ਹੈ ਉਹ ਮੈਂ ਵੀ ਕਰਨਾ ਚਾਹੁੰਦਾ ਤੁਹਾਨੂੰ ਇਸ ਵੀਡੀਓ ਦੇ ਜ਼ਰੀਏ। ਜੇਕਰ ਤੁਸੀਂ ਇਹ ਵੀਡੀਓ ਦੇਖ ਰਹੇ ਹੋ ਤਾਂ ਹੈਲਥ ਇੰਸ਼ੋਰੈਂਸ ਜ਼ਰੂਰ ਕਰਵਾਓ। ਮੈਂ ਕੋਈ ਹੈਲਥ ਇੰਸ਼ੋਰੈਂਸ ਦਾ ਪ੍ਰਮੋਟਰ ਨਹੀਂ ਹੈਗਾ, ਕੋਈ ਮੈਂ ਆਪ ਕੰਮ ਨਹੀਂ ਕਰਦਾ, ਲੇਕਿਨ ਹੈਲਥ ਇੰਸ਼ੋਰੈਂਸ ਜ਼ਰੂਰ ਕਰਵਾਓ। ਅੱਜ ਦੇ ਸਮੇਂ ਦੇ ਵਿੱਚ ਬਿਮਾਰੀਆਂ ਬਹੁਤ ਮਹਿੰਗੀਆਂ, ਹਸਪਤਾਲ ਬਹੁਤ ਮਹਿੰਗੇ ਹੈਗੇ ਆ, ਜਿਹਦੇ ਵਿੱਚ ਇਸ ਪਰਿਵਾਰ ਦੇ ਹਾਲਾਤ ਹੀ ਦੇਖ ਲਓ, ਇੱਕ ਹਾਦਸੇ ਨੇ ਕਿਸ ਤਰ੍ਹਾਂ ਦੇ ਨਾਲ ਇਹਨਾਂ ਨੂੰ ਮਜਬੂਰ ਕਰਤਾ ਕਿ ਅੱਜ ਇਹ ਮਦਦ ਜਿਹੜੀ ਆ ਮੰਗ ਰਹੇ ਆ। ਹਾਲਾਂਕਿ ਹੈਲਥ ਇੰਸ਼ੋਰੈਂਸ ਵੀ ਸਰਕਾਰਾਂ ਨੂੰ ਇਸ ਪਾਸੇ ਜਿਹੜਾ ਧਿਆਨ ਦੇਣਾ ਚਾਹੀਦਾ ਹੈ, ਕਿਉਂਕਿ ਉਹ ਵੀ ਬਹੁਤ ਜ਼ਿਆਦਾ ਮਹਿੰਗੇ ਹੈ। ਜਿਹੜਾ ਬੰਦਾ ਮਿਹਨਤ ਮਜ਼ਦੂਰੀ ਕਰਦਾ ਹੈ, ਉਹ ਹੈਲਥ ਇੰਸ਼ੋਰੈਂਸ ਵੀ ਆਪਣੇ ਪਰਿਵਾਰ ਦਾ ਨਹੀਂ ਕਰਵਾ ਸਕਦਾ। ਤਾਂ ਹਾਲਾਤ ਕਿੱਦਾਂ ਦੇ ਬਣੇ ਹੋਏ ਹੈ, ਮਜਬੂਰ ਹੋਇਆ ਪਰਿਵਾਰ ਕੈਮਰੇ ਦੇ ਸਾਹਮਣੇ ਆ ਕੇ ਮਦਦ ਦੀ ਜਿਹੜੀ ਗੁਹਾਰ ਲਗਾ ਰਿਹਾ ਹੈ। ਤਾਂ ਤੁਸੀਂ ਜ਼ਰੂਰ ਮਦਦ ਕਰੋ, ਕਿਉਂਕਿ ਅਸੀਂ ਗੁਰਦੁਆਰਿਆਂ 'ਚ, ਧਾਰਮਿਕ ਸਥਾਨਾਂ 'ਚ, ਮੰਦਰਾਂ 'ਚ, ਮਸਜਿਦਾਂ 'ਚ ਬਹੁਤ ਕੁਝ ਦਿੰਦੇ ਹਾਂ, ਬਹੁਤ ਕੁਝ ਦਿੰਦੇ ਹਾਂ, ਲੇਕਿਨ ਅਸਲ ਜ਼ਰੂਰਤ ਜਿਹੜੀ ਹੈ ਉਹ ਇੱਥੇ ਹੈ। ਗੁਰੂ ਘਰ 'ਚ ਕੋਈ ਕਮੀ ਨਹੀਂ ਹੈਗੀ, ਇੱਥੇ ਜ਼ਰੂਰਤ ਹੈ, ਇੱਥੇ ਮਦਦ ਜਿਹੜੀ ਹੈ ਉਹ ਜ਼ਰੂਰ ਕਰੋ। ਇਹਨਾਂ ਦਾ ਗੂਗਲ ਪੇ ਨੰਬਰ ਜਿਹੜਾ ਹੈਗਾ ਉਹ ਉੱਪਰ ਜਿਹੜਾ ਕੀ ਹੈ ਫਲੈਸ਼ ਕੀਤਾ ਹੈ, ਇਹਦੇ ਉੱਤੇ ਤੁਸੀਂ ਇਹਨਾਂ ਦੀ ਹੈਲਪ ਜਿਹੜੀ ਹੈ ਕਰ ਸਕਦੇ ਹੋ।